ਮੈਂ ਗੁਰਪਿਆਰ ਸਿੰਘ ਭੱਟੀ, ਅੱਜ ਤੀਸਰਾ ਦਿਨ ਹੋ ਗਿਆ ਸਿਵਲ ਸਰਜਨ ਬਰਨਾਲਾ ਦੇ ਦਫ਼ਤਰ ਦੇ ਮੂਹਰੇ ਬੈਠੇ ਹਾਂ। ਅਜੇ ਤੱਕ ਮੇਰੀ ਮੰਗ ਪੱਤਰ ਅਨੁਸਾਰ ਨਾ ਹੀ ਕੋਈ ਡੀਸੀ ਸਾਹਿਬ ਦੇ ਹੁਕਮਾਂ ਦੇ ਉਪਰੰਤ ਕੋਈ ਕਾਰਵਾਈ ਕੀਤੀ ਗਈ ਹੈ ਤੇ ਨਾ ਹੀ ਮੇਰੇ ਬਕਾਇਆ ਦੇਣ ਵੇਲੇ ਕੋਈ ਮੈਨੂੰ ਅਜੇ ਤੱਕ ਆਸ਼ਵਾਸਨ ਦਵਾਇਆ ਗਿਆ ਹੈ, ਤੇ ਉਲਟਾ ਸਗੋਂ ਮੈਨੂੰ ਅੱਜ ਸਿਟੀ ਥਾਣਾ ਦੇ ਪੁਲਿਸ ਮੁਲਾਜ਼ਮ ਆਏ ਸੀ, ਉਹਨਾਂ ਨੇ ਮੈਨੂੰ ਕਿਹਾ ਤੁਹਾਡੇ ਬਰਖਲਾਫ ਸ਼ਿਕਾਇਤ ਆਈ ਹੈ, ਇੱਥੇ ਬੈਠਣਾ ਨਹੀਂਗਾ ਤੇ ਤੁਸੀਂ ਆਪਣੇ ਕੀ ਕਹਿੰਦੇ ਐਸਐਚਓ ਸਾਹਿਬ ਨੂੰ ਰਿਪੋਰਟ ਕਰੋ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਧਰਨਾ ਲਾਉਣਾ, ਧਰਨੇ ਤੇ ਬੈਠਣਾ ਮੇਰਾ ਅਧਿਕਾਰ ਹੈਗਾ ਤੇ ਇਸ ਦੇ ਵਿੱਚ ਪ੍ਰਸ਼ਾਸਨ ਦਖਲਅੰਦਾਜ਼ੀ ਨਾ ਕਰੇ ਤਾਂ ਬਹੁਤ ਧੰਨਵਾਦ ਹੋਵੇਗਾ, ਕਿਉਂਕਿ ਲੰਮੇ ਸਮੇਂ ਤੋਂ ਮੈਂ ਇਸ ਸੰਘਰਸ਼ ਦੇ ਵਿੱਚ ਜੁੜਿਆ ਹੋਇਆ ਹਾਂ, ਮੈਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਤੇ ਮੇਰੀ ਸਾਰਿਆਂ ਨੂੰ ਲੋਕਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਹ ਖਬਰ ਜਿਹੜੀ ਹੈ ਆਪਣੇ ਕੀ ਕਹਿੰਦੇ ਸੂਚਨਾ ਭਗਵੰਤ ਮਾਨ ਤੱਕ ਤੇ ਪਟਿਆਲੇ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਤੱਕ ਪਹੁੰਚਾਈ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ ਜੀ। ਧੰਨਵਾਦ।